ਸਤਿ ਸ੍ਰੀ ਅਕਾਲ ਭਾਜੀ,
ਹਾਂਜੀ, ਸਤਿ ਸ਼੍ਰੀ ਅਕਾਲ।
ਬੰਬੇ ਤੋਂ ਬੋਲ ਰਹੇ ਜੀ।
ਕੀ ਹਾਲ ਆ ਜੀ? ਤੁਹਾਡੇ ਸ਼ਹਿਰ ਦੀਆਂ ਖਬਰਾਂ ਤਾਂ ਵੱਡੀਆਂ ਵੱਡੀਆਂ ਚੱਲ ਰਹੀਆਂ।
ਵੱਡਾ ਸ਼ਹਿਰ ਹੈ ਤੇ ਵੱਡੀਆਂ ਹੀ ਖਬਰਾਂ ਨਾ, ਵੱਡੇ ਬੰਦੇ ਆ, ਯੋਧਿਆਂ ਦੀ ਖਾਨ ਦੇ ਬੰਦੇ ਨੇ।
ਆਹੋ, ਧੁੰਮਾ ਬੰਬੇ ਫਿਰਨ ਲੱਗਾ ਹੈ, ਤੂੰ ਮੈਨੂੰ ਸ਼ਰਮ ਹੀ ਨਹੀਂ ਇਸ ਗੱਲ ਦੀ ਵੀ ਦੱਸ ਤੇਰਾ ਖਾਸ ਜਸਪਾਲ ਸਿੱਧੂ ਕਿੰਨਾ ਰਾਈਟ ਹੈਂਡ, ਕਿੱਡਾ ਵੱਡਾ ਇਹਦਾ ਬੰਦਾ।
ਉਹਦਾ ਪੁੱਤਰ ਬਣਿਆ ਆ, ਉਹਦਾ ਪੁੱਤਰ ਬਣਿਆ ਤੇ ਉਹਦੇ ਪੁੱਤਰ ਦਾ ਜਿਹੜਾ ਸਕਾ ਭਰਾ, ਜਸਪਾਲ Singh ਸਿੱਧੂ ਦਾ ਸਕਾ ਭਰਾ ਆ ਅਵਤਾਰ Singh ਸਿੱਧੂ, ਛੋਟਾ ਭਰਾ,
ਆਹ
ਉਹ ਗੁਜਰਾਤ ਬਾਰਡਰ ਤੇ ਪੰਜਾਬ ਤੋਂ ਚਿੱਟਾ ਲਿਆਂਦਾ ਫੜਿਆ ਗਿਆ। ਪੰਦਰਾਂ ਲੱਖ ਰੁਪਏ ਦਾ ਚਿੱਟਾ ਆ ਤੇ ਬਾਕੀ ਅਫੀਮ ਵੱਖਰੀ ਆ।
ਉਹ ਫਿਰ ਬਾਅਦ ਚ ਸਾਡੇ ਅਮਰੀਕਾ ਵਾਲੇ ਤੀਏ ਦਿਨ ਟਿੰਡ ਫੋੜੀ ਚੱਕ ਲੈਂਦੇ, ਰੌਲਾ ਪਾਉਣ ਲੱਗ ਪਏ, ਸਰਕਾਰ ਕਰਦੀ ਆ ਜੀ, ਬਦਨਾਮ ਕਰਦੀ ਆ।
ਤੇ ਪਰ
ਸਤਵੰਸੂ ਦੇ ਉਹ ਉਹ ਕਹੇ ਸੁਰਿੰਦਰ Singh ਕਹਿੰਦਾ ਕਹਿੰਦਾ ਜੀ ਨਸ਼ੇ ਦਾ ਤੇ ਸਿੱਖ ਦਾ ਸੰਬੰਧ ਕੋਈ ਨਹੀਂ ਹੈਗਾ।
ਹਾਂਜੀ, ਅੱਛਾ ਜੀ,
ਮੈਂ ਸੋਚਾਂ ਵੀ ਹੁਣ ਜਸਪਾਲ ਸਿੱਧੂ ਦਾ ਭਰਾ ਹੈ, ਸਤਵੰਸੂ ਦੇ ਭਤੀਜੇ ਦੀ ਇੱਧਰ ਗੱਲ ਚੱਲਦੀ ਆ, ਵੀ ਕੀ ਤੁਸੀਂ ਇਹ ਮੰਨਦੇ ਆ ਵੀ ਸਿੱਖ ਨਹੀਂ ਹੈਗੇ ਹੁਣ?
ਹਾਂਜੀ। ਨਹੀਂ, ਉਹ ਤਾਂ ਦਮਾਲਾ ਬੰਨਿਆ ਗੋਲ ਉਹਨੇ, ਦੇਖੋ ਨਾ ਉਹਦੀ ਫੋਟੋ ਵੀਡੀਓ ਦੇ ਵਿੱਚ ਟੌਰ ਨਾਲ ਅਗਲੇ ਨੇ ਦਮਾਲਾ ਬੰਨਿਆ ਕੇਸਰੀ ਰੰਗ ਦਾ।
ਨਹੀਂ, ਤੁਸੀਂ ਦੁੱਕੀ ਦੁੱਕੀ ਦੇ ਭਾਟੜੇ ਆ ਲੱਗੇ ਹੋ ਆ ਰੌਲਾ ਪਾਉਣ, ਉਹਨਾਂ ਨੂੰ ਇਦਾਂ ਐਵੇਂ ਪੰਪ ਦੇਈ ਜਾਂਦੇ ਆ। ਹੁਣ ਤੁਸੀਂ ਕਹੋ ਇਦਾਂ ਕਹਿ ਦੋ ਵੀ ਅਸੀਂ ਨਹੀਂ ਜੀ ਸਤਵੰਸੂ ਦੇ ਟੱਬਰ ਨੂੰ ਅਸੀਂ ਸਿੱਖ ਨਹੀਂ ਮੰਨਦੇ,
ਹੂੰ
ਮੁਹਿੰਮ ਚਲਾ ਦਿਓ ਇੱਕ ਵਾਰੀ।
ਨਹੀਂ, ਪੰਥਕ ਨੇ ਉਹ ਤੇ।
ਨਹੀਂ, ਮਤਲਬ ਵੀ ਜੇ ਤੁਹਾਡਾ ਪੈਮਾਨਾ ਇਹ ਆ ਵੀ ਸਿੱਖ ਦਾ ਤੇ ਨਸ਼ੇ ਦਾ ਕੋਈ ਸੰਬੰਧ ਨਹੀਂ, ਤੇ ਫਿਰ ਤਾਂ ਚਾਹੀਦਾ ਤੁਸੀਂ ਉਹ ਉਹ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਵਾਓ ਸਾਰਿਆਂ ਨੂੰ ਵੀ ਇਹਨਾਂ ਨੂੰ ਪੰਥ ਚੋਂ ਛੇਕੋ, ਇਹ ਸਿੱਖ ਨਹੀਂ ਹੈਗੇ ਜੀ।
ਹਾਂਜੀ, ਰੋਟੀ ਛੇਕ ਛੇਕ ਦਿਓ ਉਹਨਾਂ ਨੂੰ, ਬਾਈਕਾਟ ਕਰ ਦਿਓ। ਹਾਂਜੀ, ਹੁਣ ਆਹ ਧੁੰਮਾ ਇਹਨਾਂ ਦੇ ਘਰ ਆ ਕੇ ਰਹਿੰਦਾ ਆ,
ਆਹ
ਆ ਯੋਧਿਆਂ ਦੀ ਖਾਨ ਦਾ ਜਥੇਦਾਰ ਆ, ਉਹ ਇਹਨਾਂ ਦੇ ਘਰ ਆ ਕੇ ਰਹਿੰਦਾ, ਕਈ ਸਾਲਾਂ ਤੋਂ ਰਹਿੰਦਾ ਆ।
ਹੂੰ ਆਹ
ਔਰ ਜਸਪਾਲ Singh ਸਿੱਧੂ ਦਾ ਨਾਂ ਆਉਂਦਾ ਆ ਜਦੋਂ ਭਾਈ ਸਾਹਿਬ ਤੇ ਅਟੈਕ ਹੋਇਆ, ਇਹਦਾ ਨਾਂ ਆਉਂਦਾ ਵੀ ਬੰਬੇ ਚੋਂ ਇਹਨੇ ਇਹਨੇ ਸ਼ੂਟਰ ਭੇਜਿਆ ਏ।
ਆਹੋ, ਖਾਸ ਸਾਰੇ ਕੰਮ ਇਹਨਾਂ ਦੇ ਉਹ ਕਰਦੇ ਆ ਜੀ।
ਹਾਂ, ਕੰਮ ਇਹਨਾਂ ਦੇ ਇਹ ਜਸਪਾਲ ਇਹਦਾ ਸਾਰਾ ਸਾਰੇ ਕੰਮ ਦੇਖਦਾ ਇੱਥੇ।
ਹੂੰ
ਹੁਣ ਫੜਨਵੀਸ ਕੋ ਜਾਣਾ, ਸੀਐਮ ਕੋ ਜਾਣਾ ਤੇ ਇਹ ਲੈ ਕੇ ਜਾਂਦਾ ਆ।
ਆਹ
ਤੇ ਜੇ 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 ਤੁਸੀਂ ਯੋਧਿਆਂ ਦੀ ਖਾਨ ਦੇ ਏਡੇ ਵੱਡੇ ਉਹ ਹੈਗੇ ਜੇ, ਤੁਹਾਡੇ ਦੋ ਹੀ ਬੰਦੇ ਫੜੇ ਗਏ ਆ ਹੁਣ ਇਹਨਾਂ ਦੇ, ਇੱਕ ਜਸਪਾਲ Singh ਦਾ ਭਰਾ ਅਵਤਾਰ Singh ਸਿੱਧੂ ਤੇ ਦੂਜਾ ਸਤਨਾਮ Singh ਪਵਾਰ ਫੜਿਆ ਗਿਆ।
ਹੂੰ ਹੂੰ
ਦੋ ਦੋ ਹੀ ਬੰਦੇ ਸੀਗੇ।
ਆਹ
ਤੇ ਇਹ ਕਿਹੜਾ ਸਰਕਾਰ ਕਰਾ ਰਹੀ ਹੈ? ਪੰਜਾਬ ਤੋਂ ਚਿੱਟਾ ਲਿਆ ਕੇ ਇਹਨਾਂ ਨੇ ਇੱਥੇ ਬੰਬੇ ਵੇਚਣਾ ਸੀਗਾ, ਕਿਉਂਕਿ ਇੱਥੇ ਕੀਮਤ ਜ਼ਿਆਦਾ ਮਿਲਣੀ ਸੀ ਬੰਬੇ ਦੇ ਵਿੱਚ। ਵੀ ਪੰਜਾਬ 'ਚ ਕਿਹੜੀ ਕੀਮਤ ਹੈ, ਇੱਥੇ ਇੱਥੇ ਪੰਦਰਾਂ ਲੱਖ ਦਾ ਲਿਆਵਾਂਗੇ ਤੇ ਡੇਢ ਕਰੋੜ ਦਾ ਵਿਕੇਗਾ। ਇਹ ਅੱਜ ਤੋਂ ਨਹੀਂ ਕਰ ਰਹੇ, ਕਾਫੀ ਟਾਈਮ ਤੋਂ ਕਰ ਰਹੇ, ਕਿ ਪਹਿਲੀ ਵਾਰੀ ਨਹੀਂ ਕਰ ਰਹੇ ਹੈ
ਦੇਖੋ ਜੀ, ਸਾਰੀ ਦੁਨੀਆ ਵਿੱਚ ਜਿੰਨੇ ਖਾਲਿਸਤਾਨ ਦੀ ਭਿੰਡਰਾਂ ਵਾਲੇ ਦੀ ਗੱਲ ਕਰਨੇ ਵਾਲੇ ਬੰਦੇ ਆ,
ਜੀ।
ਸਮੇਤ New Zealand ਦੇ,
ਹੰਡਰਡ ਪਰਸੈਂਟ
ਮੈਂ ਕਹਿੰਦਾ, ਮੈਂ ਮੈਂ ਔਨ ਏਅਰ ਕਹਿੰਦਾ ਇੱਥੇ, ਮੈਨੂੰ ਦੱਸੋ ਆਪਣਾ I R D number, New Zealand the tax number, ਆਪਣੀ ਡੇਟ ਆਫ ਬਰਥ ਕਿਹੜੇ ਗੁਰਦੁਆਰੇ 'ਚ ਕਿਹੜੀ ਥਾਂ ਤੇ ਰੱਖਾਂ?
ਹਾਂਜੀ।
ਜਿੱਥੋਂ ਮਰਜ਼ੀ ਇਨਕੁਆਰੀ, ਜਿੰਨੇ ਖਾਲਿਸਤਾਨ ਦੀ ਗੱਲ ਕਰਨੇ ਵਾਲੇ ਆ ਸਾਰੇ ਜਣੇ, ਜਿੰਨੀ ਉਹਨਾਂ ਕੋਲ ਪ੍ਰਾਪਰਟੀ ਹੈਗੀ ਆ
ਹਾਂਜੀ,
ਹੁਣ ਤੱਕ ਦੀ ਜਿੰਨੀ ਪ੍ਰਾਪਰਟੀ ਆ, ਉਹਦਾ ਸਾਰਾ ਹਿਸਾਬ ਦੇ ਦੇਣ ਵੀ ਕਿੱਥੇ ਕੰਮ ਕੀਤਾ, ਕਿੱਥੋਂ ਪੈਸੇ ਆਏ ਆ, ਕਿੰਨਾ ਉਹਦਾ ਟੈਕਸ ਗਿਆ ਆ।
ਬਿਲਕੁਲ ਬਿਲਕੁਲ।
ਠੀਕ ਹੈ, ਆਪੇ ਪਤਾ ਲੱਗ ਜਾਊਗਾ ਕਿ ਨਸ਼ੇ ਤੋਂ ਬਿਨਾਂ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ। ਇਹਨਾਂ ਦਾ ਨਸ਼ਿਆਂ ਦੇ ਨਾਲ ਹੀ ਇਹ ਕਰਕੇ ਤੇ ਪੈਸਾ ਕਮਾ ਰਹੇ ਆ ਵੀ ਵੀ ਅਸੀਂ ਕਿਸੇ ਤਰ੍ਹਾਂ ਪੈਸਾ ਈਜ਼ੀ ਮਨੀ ਲੈਣਾ ਆ, ਤੇ ਈਜ਼ੀ ਮਨੀ ਤਾਂ ਇਸ ਤਰ੍ਹਾਂ ਹੀ ਬਣਨਾ ਆ, ਡਰੱਗ ਦੇ ਥਰੂ ਹੀ ਬਣਨਾ ਆ।
ਬਸ ਠੀਕ ਆ ਉਹ।
ਹੁਣ ਉਹਦਾ ਪੰਜ ਦਿਨ ਦਾ ਰਿਮਾਂਡ ਲਿਆ ਆ ਪੁਲਿਸ ਨੇ। ਜ਼ੀਰੋ ਟੋਲਰੈਂਸ ਆ ਗੁਜਰਾਤ ਦੇ ਵਿੱਚ, ਡਰੱਗਸ ਦੇ ਅਗੇਂਸਟ ਜ਼ੀਰੋ ਟੋਲਰੈਂਸ।
ਹੂੰ
ਉਹਨਾਂ ਨੇ ਪਰਚਾ ਕਰ ਦਿੱਤਾ ਆ। ਤੇ ਹੁਣ ਇਹ ਧੁੰਮਾ ਤੇ ਇਹਦਾ ਜਿਹੜਾ ਧੁੰਮੇ ਦਾ ਜਿਹੜਾ ਰਾਈਟ ਹੈਂਡ ਆ ਜਸਪਾਲ ਸਿੱਧੂ, ਇਹ ਹੁਣ ਕਿੰਨਾ ਕੁ ਜ਼ੋਰ ਲਾਉਂਦੇ ਆ ਦੇਖੋ, ਸੀਐਮ ਦੇ ਕੋਲ ਜਾਂਦੇ ਆ ਜਾਂ ਕੀ ਕਰਦੇ ਆ ਵੀ ਮੇਰਾ ਭਰਾ ਇਨੋਸੈਂਟ ਆ, ਕਿਉਂਕਿ ਕਿਉਂਕਿ ਪੰਜਾਬ ਤੋਂ ਡਰੱਗ ਲਿਆ ਕੇ ਆ ਰਹੇ ਸੀਗੇ ਕਾਰ ਦੇ ਵਿੱਚ, ਕਾਰ ਵੀ ਫੜੀ ਗਈ ਹੈ ਇਹਨਾਂ ਦੀ, ਪੰਜਾਬ ਨੰਬਰ ਕਾਰ ਆ।
ਹੂੰ
ਪੰਜਾਬ ਤੋਂ ਡਰੱਗ ਲੈ ਕੇ ਆ ਰਹੇ ਸੀਗੇ, ਡਰੱਗ ਕੋਈ ਇੱਥੋਂ ਨਹੀਂ ਇਹਨਾਂ ਨੇ ਲਿਆ, ਪੰਜਾਬ ਤੋਂ ਲੈ ਕੇ ਆ ਰਹੇ ਸੀਗੇ ਇੱਥੇ ਵੇਚਣ ਵਾਸਤੇ। ਪੂਰੀ ਖਬਰ ਆ ਉਹ।
ਗੁਰੂਆਂ ਪੀਰਾਂ ਦੀ ਧਰਤੀ ਤੋਂ, ਗੁਰੂਆਂ ਪੀਰਾਂ ਦੀ ਧਰਤੀ ਤੋਂ ਲਿਆ ਰਹੇ ਆ।
ਉਹ ਹਾਂਜੀ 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 ਉੱਥੋਂ ਲਿਆ ਕੇ ਤਾਂ ਫਿਰ ਉਹ ਉਹ ਜਿਹੜੇ ਯੋਧਿਆਂ ਦੀ ਖਾਨ ਦੇ ਯੋਧੇ ਆ, ਦਮਦਮੀ ਟਕਸਾਲ ਯੋਧਿਆਂ ਦੀ ਖਾਨ ਦੇ ਯੋਧੇ ਆ, ਉਹ ਆ ਕੇ ਇਹੋ ਜਿਹਾ ਕੰਮ ਕਰ ਰਹੇ ਆ।
ਹੂੰ
ਪਲੱਸ ਜਿਹੜਾ ਧੁੰਮਾ ਆ, ਹਰਨਾਮ Singh ਧੁੰਮਾ ਜਥੇਦਾਰ ਯੋਧਿਆਂ ਦੀ ਖਾਨ ਦਾ, ਉਹ ਇਹਦੇ ਘਰ ਰਹਿੰਦਾ, ਜਸਪਾਲ Singh ਦੇ ਘਰ। ਪੂਰੀ ਪੂਰੇ ਬੰਬੇ ਨੂੰ ਪਤਾ, ਪੂਰੀ ਦੁਨੀਆ ਨੂੰ ਪਤਾ ਹੈ ਕਿ ਵੀ ਬੰਬੇ ਕਿਹੜੀ ਠਾਰ ਆ ਉਹਦੀ, ਜਸਪਾਲ Singh ਸਿੱਧੂ ਦੇ ਘਰ ਰਹਿੰਦਾ ਆ।
ਹੂੰ ਯਾ
ਤੇ ਸਕਾ ਭਰਾ ਉਹਦਾ, ਛੋਟਾ ਸਕਾ ਭਰਾ ਉਹਦਾ ਡਰੱਗ 'ਚ ਫੜਿਆ ਗਿਆ, ਇਹਨਾਂ ਨੂੰ ਪਤਾ ਨਹੀਂ ਵੀ ਕੀ ਕੰਮ ਹੁੰਦਾ ਪਿਆ।
ਹੂੰ
ਉਦਾਂ ਜਿਹੜੇ ਆ ਕੇ ਇੱਥੇ ਰੇਡੀਓ ਤੇ ਬੋਲਦੇ ਆ ਵੀ ਨਹੀਂ ਗੁਰਦੁਆਰਿਆਂ 'ਚ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ, ਉਦਾਂ ਨਹੀਂ, ਉਹਨਾਂ ਨੂੰ ਹੁਣ ਪੁੱਛੇ ਵੀ ਆ ਕੀ ਹੁੰਦਾ ਆ, ਗੁਰਦੁਆਰੇ 'ਚ ਹੁੰਦਾ ਕਿ ਹਰਨਾਮ Singh ਤੂੰ ਮਾਪ ਕਰਾ ਰਿਹਾ ਇਹ ਕੰਮ ਕਿ ਤੂੰ ਕਰ, ਮੈਂ ਤੇਰੇ ਪਿੱਛੇ ਹੈਗਾ ਆ।
ਨਾ ਜੀ ਨਾ, ਸਾਰਾ ਕੁਛ ਕਰਦੇ ਆ, ਸਭ ਪਤਾ ਆ ਉਹਨਾਂ ਨੂੰ ਵੀ ਪਤਾ ਆ, ਐਵੇਂ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੇ ਹੋ ਆ।
ਹਾਂ, ਜਿਹੜੇ ਸਰੋਤੇ ਵੀ ਆ ਕੇ ਕਈ ਵਿੱਚ ਬੋਲਦੇ ਆ ਨਾ ਕਿ ਵੀ ਨਹੀਂ ਜੀ ਅਜੇ ਗੁਰਦੁਆਰੇ 'ਚ ਏਦਾਂ ਨਹੀਂ ਹੁੰਦਾ, ਅਸੀਂ ਨਹੀਂ, ਉਹਨਾਂ ਨੂੰ ਕਹੋ ਵੀ ਆ ਕੇ ਦੇਖ ਲਓ ਇੱਥੇ, ਇਹ ਰੱਖਣ ਦੀ ਠਾਰ ਵੀ ਇਹਨਾਂ ਦੀ ਬੇਲਾਪੁਰ ਗੁਰਦੁਆਰਾ ਆ ਇੱਥੇ, ਉੱਥੇ ਦਾ ਪ੍ਰਧਾਨ ਵੀ ਹੈਗਾ ਇਹ ਜਸਪਾਲ Singh ਸਿੱਧੂ।
ਹੂੰ
ਤੇ ਇਹ ਕਿਸ ਤਰ੍ਹਾਂ ਪ੍ਰਧਾਨਗੀ ਲੈ ਕੇ ਜ਼ਬਰਦਸਤੀ ਪ੍ਰਧਾਨ ਬਣ ਕੇ ਬੈਠਾ ਆ ਉੱਥੇ, ਕਬਜ਼ੇ 'ਚ ਬੈਠਾ ਆ। ਲੋਕ ਲੋਕ ਪਰੇਸ਼ਾਨ ਆ ਉੱਥੇ, ਸੰਗਤ ਪਰੇਸ਼ਾਨ ਆ, ਪਰ ਫਿਰ ਵੀ ਆਪਣੇ ਦਬਦਬੇ ਨਾਲ ਬਸ ਵੀ ਦਬਕੇ ਨਾਲ।
ਹੂੰ
ਪਿੱਛੇ ਜੇ ਇਹਨੇ, ਮੈਂ ਤੁਹਾਨੂੰ ਖਬਰ ਵੀ ਦੱਸੀ ਸੀ, ਪਿੱਛੇ ਜੇ ਇਹਨੇ ਇੱਕ ਅਜਨਾਲੇ ਦੇ ਬੰਦੇ ਨੂੰ ਮਾਰਿਆ ਸੀਗਾ, ਤਿੰਨ ਸੌ ਸੱਤ ਦਾ ਪਰਚਾ ਆ, ਪਰ ਇਹ ਕੋਈ ਨਹੀਂ, ਉਦਾਂ ਹੀ ਤੁਰਿਆ ਫਿਰਦਾ ਬਾਹਰ।
ਹੂੰ ਨਹੀਂ, ਬਸ ਸਰਕਾਰੇ ਦਰਬਾਰੇ ਹੈਗੀ ਆ ਜੀ, ਉਹਦੇ ਮਤਲਬ ਹੀ ਇਹ ਹੁੰਦੇ ਆ ਵੀ ਉਹਨਾਂ ਨੂੰ ਦਿਓ, ਹਿੱਸਾ ਦਿਓ, ਕਰੋ, ਰਲ ਮਿਲ ਕੇ ਖਾਓ।
ਹਾਂਜੀ, ਧੁੰਮੇ ਦੀ, ਹਰਨਾਮ Singh ਧੁੰਮੇ ਦੀ ਫੋਟੋ ਸ਼ਰੇਆਮ ਉਹਦੇ ਨਾਲ ਲੱਗੀ ਹੋਈ ਆ, ਸੀਐਮ ਨਾਲ, ਬੀਜੇਪੀ ਦਾ ਸੀਐਮ ਆ ਇੱਥੇ ਫੜਨਵਿਸ, ਦਵਿੰਦਰ ਫੜਨਵਿਸ, ਉਹਦੇ ਨਾਲ ਸ਼ਰੇਆਮ ਫੋਟੋ ਲੱਗੀ ਹੋਈ ਆ ਵੀ ਉਹਨਾਂ ਸਰਤਾਜ ਦਾ ਇੱਕ ਗਾਣਾ ਕੱਢਿਆ ਉਹਨੇ ਅੱਜ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਢੇ ਤਿੰਨ ਸੌ ਸਾਲਾਂ ਤੇ ਉਹਦੀ ਓਪਨਿੰਗ ਕਰਾਉਣ ਲੱਗਾ ਜੀ, ਆਓ ਜੀ ਸਾਰੇ, ਬੜਾ ਹਿਸਟੋਰੀਕਲ ਇਵੈਂਟ ਆ ਕਹਿੰਦਾ ਧੁੰਮਾ ਕਹਿੰਦਾ।
ਹੂੰ ਹੂੰ
ਇੱਕ ਪਾਸੇ ਧੁੰਮੇ ਦੀ ਫੋਟੋ ਆ, ਇੱਕ ਪਾਸੇ ਫੜਨਵਿਸ ਦੀ ਫੋਟੋ ਆ, ਮੈਂ ਤੁਹਾਨੂੰ ਭੇਜੀ ਵੀ ਆ ਸ਼ਾਇਦ, ਜੇ ਚਾਹੀਦਾ ਤੇ ਸਰੋਤਿਆਂ ਨੂੰ ਦਿਖਾ ਵੀ ਦਿਓ, ਤੇ ਘੁੰਮਦੀ ਪਈ ਆ ਸਾਰੇ ਪਾਸੇ ਵੀ ਤੁਸੀਂ ਬੀਜੇਪੀ ਦੀ ਝੋਲੀ 'ਚ ਤੇ ਖਾਸ ਜਾ ਕੇ ਬੈਠੇ ਹੋ, ਆਪ ਸ਼ਰੇਆਮ ਜਾ ਕੇ ਬੈਠੇ ਹੋ।
ਹਾਂਜੀ। ਨਹੀਂ ਜੀ ਨਹੀਂ, ਉਹ ਪਤਾ ਸਾਰਾ ਹੀ ਨਹੀਂ। ਤਾਂ ਹੀ ਤਾਂ ਇਹਨਾਂ ਨੇ ਜਿਹੜਾ ਨਾ ਗੁਰੂ ਸਾਹਿਬ ਦੇ ਨਾਂ ਨਾਲ ਜਦੋਂ ਇਹ ਬਾਰ-ਬਾਰ ਛੇਵੇਂ ਪਾਤਸ਼ਾਹ ਨਾਲ ਬੰਦੀ ਛੋੜ ਦਿਵਸ ਮਨਾ ਬਣਾ ਕੇ ਮਨਾਉਂਦੇ ਆ,
ਹਾਂਜੀ
ਉਹ ਅਸਲ 'ਚ ਜਦੋਂ ਕਿ ਨਾ ਆਲਾ Singh ਵਰਗੇ ਆਪ ਉਸ ਵੇਲੇ ਦੇ ਅਬਦਾਲੀਆਂ ਨਾਲ, ਉਸ ਵੇਲੇ ਦੇ ਸ਼ਾਸਕਾਂ ਨਾਲ ਮਿਲ ਜੁਲ ਕੇ ਰਹਿਣ ਲੱਗ ਪਏ,
ਹਾਂਜੀ,
ਉਹਨਾਂ ਨੂੰ ਖੁਸ਼ ਕਰਨੇ ਵਾਲੇ ਕਵੀ ਜਿਹੜੇ ਆ, ਲੇਖਕ ਆ, ਚਾਪਲੂਸ ਬੰਦੇ ਆ, ਉਹਨਾਂ ਨੇ ਫਿਰ ਗੁਰੂ ਸਾਹਿਬ ਨਾਲ ਇਦਾਂ ਦੀਆਂ ਕਹਾਣੀਆਂ ਜੋੜ-ਜੋੜ ਕੇ ਆਪਣੇ ਉਲਟੇ ਕੰਮਾਂ ਨੂੰ ਜਸਟੀਫਾਈ ਕੀਤਾ ਆ।
ਬਿਲਕੁਲ
ਨਹੀਂ ਤਾਂ ਕੋਈ ਸੈਂਸ ਨਹੀਂ ਬਣਦੀ ਵੀ ਜਦੋਂ ਤੁਸੀਂ ਸੋਚੋ ਵੀ ਜਾਣੀ ਪੰਜਵੇਂ ਪਾਤਸ਼ਾਹ ਤਾਂ ਇੰਨੇ ਬਿਜਦੇ ਆ ਇਸ ਗੱਲ ਲਈ ਵੀ ਅਸੀਂ ਏਦਾਂ ਟਸ ਤੋਂ ਮਸ ਨਹੀਂ ਹੋਇਆ ਜਾ ਸਕਦਾ।
ਬਿਲਕੁਲ,
ਕੰਮਾਂ ਤੇ ਜਿਹੜੇ ਕੰਮ ਆ ਕਰਨੇ ਵਾਲੇ ਸਿਧਾਂਤ ਆ, ਸਾਡੀ ਇੱਕ ਆਈਡੀਓਲੋਜੀ ਆ, ਉਹ ਤੇ ਖੜੇ ਆ, ਚਾਹੇ ਬਾਦਸ਼ਾਹ ਹੋਵੇ, ਕੋਈ ਸਰਕਾਰ ਹੋਵੇ, ਜੋ ਤਵੀ ਤੇ ਬਿਠਾ ਦੋ, ਜੋ ਮਰਜ਼ੀ ਕਰ ਦੋ।
ਹਾਂਜੀ
ਤੇ ਹੁਣ ਇੱਕਦਮ ਬਾਅਦ ਉਹਨਾਂ ਦੇ ਪੁੱਤਰ ਨੂੰ ਜਦੋਂ ਉਹ ਬਾਦਸ਼ਾਹ ਫੜਦਾ ਆ
ਜੀ,
ਤੇ ਉਹ ਉਹ ਜੇਲ੍ਹ ਚੋਂ ਛੁੱਟਣ ਤੇ ਉਹ ਆ ਕੇ ਦੀਪਮਾਲਾ ਕਰਨ ਲੱਗ ਪੈਂਦੇ ਆ, ਆਤਿਸ਼ਬਾਜ਼ੀ ਕਰਨ ਲੱਗ ਪੈਂਦੇ ਆ।
ਹਾਂਜੀ।
ਇਹ ਕਾਹਦੀ ਖੁਸ਼ੀ ਵਾਲੀ ਗੱਲ ਸੀ?
ਹਾਂ ਵੀ ਪਹਿਲਾਂ ਜੇਲ੍ਹ ਚ ਪਾਇਆ, ਫਿਰ ਹੁਣ ਛੁੱਟ ਕੇ ਆਇਆ ਤੇ ਅਸੀਂ ਮਨਾਈਏ।
ਮਤਲਬ ਮਤਲਬ ਪਈ ਬਾਦਸ਼ਾਹ ਦਾ ਉਹਨਾਂ ਨੂੰ ਫੜ ਕੇ ਲਿਜਾਣਾ, ਜੇਲ੍ਹ 'ਚ ਪਾਉਣਾ ਬਹੁਤ ਫਿਕਰ ਵਾਲੀ ਗੱਲ ਸੀ ਉਹਨਾਂ ਲਈ।
ਜੀ ਜੀ ਜੀ,
ਹੁਣ ਜੇ ਛੱਡ ਦਿੱਤਾ ਨਾ ਉਹਨੇ ਤੇ ਹੁਣ ਏਦਾਂ ਸ਼ੁਕਰ ਮਨਾਉਣ ਲੱਗੇ ਆ ਉਹ।
ਹਾਂਜੀ,
ਠੀਕ ਹੈ, ਅਸੀਂ ਕਿੰਨਾ ਛੋਟਾ ਕਰਕੇ ਸਿੱਟਿਆ ਆ।
ਬਿਲਕੁਲ,
ਠੀਕ ਹੈ, ਜਾਂ ਤਾਂ ਜਿਨ੍ਹਾਂ ਦੇ ਬਵੰਜਾ ਛੁੱਟੇ ਆ, ਅਗਲਿਆਂ ਨੇ ਆਪਣੇ ਤਿਉਹਾਰ ਨਾਲ ਜੋੜਨਾ ਸੀ, ਜੋੜ ਲਿਆ ਉਹਨਾਂ ਨੇ,
ਹਾਂਜੀ। ਉਹਨਾਂ ਪੂਰੀ ਦੀਵਾਲੀ ਮਨਾਉਣੀ ਸੀ, ਮਨਵਾਤੀ ਇਹਨਾਂ ਨੇ।
ਹੈਨਾ। ਸਾਨੂੰ ਸਾਨੂੰ ਫੁਕਰਿਆਂ ਨੂੰ ਇਹ ਸਮਝ ਨਹੀਂ ਆਈ ਉਸ ਵੇਲੇ ਵੀ ਜੇ ਇਦਾਂ ਬਵੰਜਾ ਕਲੀਆਂ ਆ, ਇਦਾਂ ਕਿਹੜਾ ਬਾਦਸ਼ਾਹ ਯਾਰ ਕਿਸੇ ਬੰਦੇ ਨੂੰ ਜਿਹਨੂੰ ਜੇਲ੍ਹ 'ਚ ਪਾਇਆ ਉਹਨੇ ਤੇ ਉਹਨੂੰ ਛੱਡਣ ਲੱਗਾ। ਅੱਜ ਸਰਕਾਰ ਕਿਹੜੇ ਕੈਦੀ ਨੂੰ ਇਦਾਂ ਕਰੂਗੀ ਪਈ ਪਹਿਲਾਂ ਪਹਿਲਾਂ ਫੜ ਲਿਆ ਕਿਸੇ ਦੋਸ਼ ਕਰਕੇ, ਜੇ ਹੁਣ ਉਹਨੇ ਚਲੋ ਕਹਿ ਦਿੱਤਾ ਪਈ ਦੋਸ਼ ਹੈ ਨਹੀਂ, ਤੇ ਉਹਨੂੰ ਕਹੇ ਵੀ ਅੱਛਾ, ਉਹ ਕਹੇ ਮੈਂ ਤਾਂ ਜਾਊਂਗਾ ਬਾਹਰ, ਪਹਿਲਾਂ ਨਾਲ ਦੇ ਵੀ ਛੱਡੋ।
ਬਿਲਕੁਲ,
ਹੱਦ ਹੋ ਗਈ ਯਾਰ।
ਬਵੰਜਾ ਵੀ ਛੱਡੋ।
ਹਾਂ, ਉਹਨਾਂ ਦਾ ਕੀ ਕਸੂਰ ਆ ਜਾਂ ਉਹਨਾਂ ਦੀ ਕੀ ਗਲਤੀ ਆ, ਉਹਦੇ ਬਾਰੇ ਕੋਈ ਕੋਈ ਚੈੱਕਅਪ ਨਹੀਂ ਹੋਣਾ, ਬਸ ਜੀ ਇਹਨਾਂ ਨੂੰ ਛੱਡ ਦਿਓ ਨਾਲ।
ਹਾਂ, ਵੀ ਬਸ ਜਿਹਨੂੰ ਜਿਹਨੂੰ ਕਸੂਰ ਕਰਕੇ ਅੰਦਰ ਜੇਲ੍ਹ 'ਚ ਸਿੱਟਿਆ ਗਿਆ ਆ, ਉਹਨੂੰ ਇਦਾਂ ਥੋੜ੍ਹਾ ਵੀ ਕੋਈ ਬੰਦਾ ਕਹੇ ਮੈਂ ਬਾਹਰ ਨਹੀਂ ਜਾਣਾ, ਅਗਲੇ ਕਹਿਣ ਨਹੀਂ ਜਾਣਾ, ਨਾ ਕਹੇ ਰੋਲੋ ਇੱਥੇ ਬਹਿ ਜਾ ਆਰਾਮ ਨਾਲ।
ਹਾਂਜੀ ਹਾਂਜੀ
ਬਾਦਸ਼ਾਹ ਇਦਾਂ ਪ੍ਰਵਾਹ ਕਰਦੇ ਆ, ਜਾਣੀ ਇਦਾਂ ਦੇ ਉਹਨਾਂ ਦੇ ਉਹਨਾਂ ਦੇ ਧਰਮ ਦੇ ਅੰਦਰ ਬੰਦੇ ਨਹੀਂ ਸੀਗੇ ਇਦਾਂ ਦੇ ਰਹਿਬਰ।
ਬਿਲਕੁਲ।
ਹੁਣ ਔਰੰਗਜ਼ੇਬ ਦੇ ਉੱਤੇ ਕਿੰਨੇ ਕਿੰਨੇ ਦੋਸ਼, ਉਹ ਤਾਂ ਅਸੀਂ ਕਰ ਦਿੱਤਾ ਵੀ ਉਹ ਅਖੀਰ ਤੜਫ ਕੇ ਮਰਿਆ, ਐ ਮਰਿਆ।
ਜਿਹੜੀ
ਨਹੀਂ, ਸਾਰੇ ਬਾਦਸ਼ਾਹ ਇਦਾਂ ਹੀ ਹੁੰਦੇ ਆ।
ਹਾਂਜੀ
ਮਹਾਰਾਜਾ ਰਣਜੀਤ Singh ਜੀ ਨਾਲ ਅਤਿਆਚਾਰ ਕਿਹਨੇ ਕੀਤਾ ਹੋਣਾ?
ਹਾਂਜੀ ਬਿਲਕੁਲ।
ਜਿੰਨੀ ਬੇਦਰਦੀ ਨਾਲ ਔਰੰਗਜ਼ੇਬ ਨੇ ਔਰੰਗਜ਼ੇਬ ਦੇ ਟੱਬਰ ਦੇ ਕਿੰਨੇ ਜੀ ਟੱਬਰ ਦੇ ਆਪਣੇ ਬੰਦਿਆਂ ਨੇ ਮਾਰੇ, ਤੇ ਮਹਾਰਾਜਾ ਰਣਜੀਤ Singh ਦੇ ਟੱਬਰ ਦੇ ਕਿੰਨੇ ਜੀ ਮਾਰੇ ਆ। ਭਰਾਵਾਂ ਨੇ ਭਰਾਵਾਂ ਦੇ ਕਤਲ ਕੀਤੇ ਆ।
ਹੂੰ ਹਾਂਜੀ
ਉਹਨੂੰ ਉਹਨੂੰ ਅਸੀਂ ਇਦਾਂ ਮਹਾਨ ਬਣਾ ਕੇ ਕਹੀ ਜਾਂਦੇ। ਔਰੰਗਜ਼ੇਬ ਨੂੰ ਕਹਿੰਦੇ ਕਰਨੀ ਦਾ ਫਲ, ਮਹਾਰਾਜਾ ਰਣਜੀਤ Singh ਨੂੰ ਵੀ ਕਹੋ ਤਾਂ ਕਰਨੀ ਦਾ ਫਲ ਭੋਗਿਆ ਉਹਨੇ,
ਬਿਲਕੁਲ।
ਜਿੰਨੇ ਅਤਿਆਚਾਰ ਕਰਕੇ ਉਹਨੂੰ ਲੋਕ ਜਿਨ੍ਹਾਂ ਤੋਂ ਰਾਜ ਖੋਹ ਕੇ। ਹੁਣ ਕਿੰਨੀਆਂ ਮਿਸਲਾਂ ਸੀ ਜਦੋਂ ਲੜਾਈਆਂ ਹੋਈਆਂ, ਕਿੰਨੇ ਕਤਲ ਕੀਤੇ ਹੋਣੇ ਉਹਨੇ। ਤੁਸੀਂ ਕਹਿੰਦੇ ਉਹਦੇ ਰਾਜ 'ਚ ਕੋਈ ਬੰਦਾ ਨਹੀਂ ਮਰਿਆ।
ਹਾਂਜੀ।
ਠੀਕ ਹੈ, ਇਸ ਕਰਕੇ ਇਦਾਂ ਇਦਾਂ ਨਹੀਂ ਹੈ।
ਚਾਲੀ ਸਾਲ ਜੀ ਕੋਈ ਕੋਈ ਫਾਂਸੀ ਨਹੀਂ ਹੋਈ ਜੀ।
ਬਾਦਸ਼ਾਹ ਜਿਹੜੇ ਆ, ਪ੍ਰਬੰਧਕ ਜਿਹੜੇ ਲੀਡਰ ਹੁੰਦੇ ਆ, ਜਿਹੜੇ ਆਗੂ ਹੁੰਦੇ ਆ, ਉਹਨਾਂ ਉਹ ਕ੍ਰੀਏਟਰ ਹੁੰਦੇ ਆ। ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੁੰਦਾ ਵੀ ਇਦਾਂ ਦਾ ਕੋਈ ਕਰਮਾਂ ਦਾ ਫਲ ਨਹੀਂ ਹੈਗਾ, ਇਹ ਨਹੀਂ ਹੈਗਾ। ਤੁਹਾਡੀ ਬਸ ਮੌਕਾ ਆ, ਉਹ ਤਾਂ ਜਿਹਦੇ ਹੱਥ 'ਚ ਹੈਗਾ ਇੱਕ ਵਾਰੀ, ਠੀਕ ਹੈ, ਉਹ ਆਪਣੇ ਓਪਰਚੁਨਿਟੀ ਨਾ ਜਾਣ ਦਿਓ, ਨਹੀਂ ਤਾਂ ਰੁਲ ਜਾਓਗੇ ਤੁਸੀਂ।
ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਵੀ ਜੇ ਤਖਤ ਤੇ ਬਹਿ ਗਏ ਤੁਸੀਂ ਤਾਂ ਫੈਸਲੇ ਕਰੋਗੇ, ਜੇ ਤੁਹਾਡੇ ਕੋਲ ਤਾਕਤ ਖੁੱਸ ਗਈ ਤਾਂ ਅਗਲੇ ਨੇ ਜੇਲ੍ਹ 'ਚ ਪਾਉਣਾ ਆ, ਕਤਲ ਕਰਨਾ, ਨੌਕਰ ਬਣਾਉਣਾ, ਪਤਾ ਨਹੀਂ ਕੀ ਕਰਾਉਣਾ ਤੁਹਾਡੇ ਕੋਲ।
ਜਿਹੜੀ ਜਿਹੜੀ ਆਈ ਬਿਲਕੁਲ ਬਿਲਕੁਲ ਹੰਡਰਡ ਪਰਸੈਂਟ। ਜਿਹੜਾ ਜਿਹੜਾ ਆਈਡੀਓਲੋਜੀ ਜਿਹੜੀ ਆਈਡੀਓਲੋਜੀ ਹੁਣ ਧੁੰਮਾ ਇਹਨਾਂ ਨੂੰ ਦੇ ਰਿਹਾ ਆ, ਤੇ ਕਿਤੇ ਨਾ ਕਿਤੇ ਧੁੰਮਾ ਵੀ ਤੇ ਇਨਵੋਲਡ ਹੋਊਗਾ ਹੀ ਨਾ ਕਿ ਵੀ ਆਹ ਆਈਡੀਓਲੋਜੀ ਹੈ ਤੇਰੀ, ਆਪ ਤਾਂ ਤੂੰ ਆਪ ਤਾਂ ਤੂੰ ਸਮਲਿੰਗੀ ਆ, ਅਜਨਾਲਾ ਕਹੀ ਜਾਂਦਾ ਮੂੰਹ ਮੂੰਹ।
ਨਹੀਂ ਉਹ ਤਾਂ ਆ ਬਿਲਕੁਲ
ਹੈਲੋ।
ਨਹੀਂ ਨਹੀਂ, ਉਹ ਨਹੀਂ, ਇਹਨਾਂ ਦੇ ਨਹੀਂ ਗੇੜ ਚ ਆ ਸਕਦੀ ਜੀ, ਜੋ ਮਰਜ਼ੀ ਕਰੋ ਤਾਂ।
ਹਾਂਜੀ, ਤੇ ਨਸ਼ਿਆਂ ਦੀ ਆਈਡੀਓਲੋਜੀ ਇਹਨੂੰ ਇਹਨਾਂ ਨੂੰ ਧੁੰਮਾ ਦੇ ਰਿਹਾ ਆ ਪਿੱਛੇ ਹੱਥ ਰੱਖ ਕੇ ਵੀ ਚਲੋ ਕੋਈ ਨਹੀਂ ਤੁਸੀਂ ਕਰੋ, ਮੈਂ ਤੁਹਾਡੇ ਪਿੱਛੇ ਆ।
ਆਹ
ਔਰ ਸੰਗਤ ਨੂੰ ਗੁੰਮਰਾਹ ਕਰੀ ਜਾਓ ਵੀ ਅਸੀਂ ਪੰਥਕ ਹੈਗੇ ਆ। ਜਿੱਦਾਂ ਸਤਵੰਤ Singh ਦਾ ਟੱਬਰ ਆ, ਕਹਿੰਦੇ ਅਸੀਂ ਪੰਥਕ ਆ, ਅਸੀਂ ਪੰਥ ਦਾ ਕਾਰਜ ਕਰ ਰਹੇ ਆ, ਤੇ ਪੰਥ ਦਾ ਕਾਰਜ ਥੱਲਿਓਂ ਅੰਦਰੋਂ ਇਹ ਨਿਕਲਦਾ ਆ ਕਿ ਵੀ ਅੰਦਰ ਡਰੱਗਸ ਵੇਚਣ ਦੇ ਆ, ਨੌਜਵਾਨੀ ਨੂੰ ਖਰਾਬ ਕਰ ਰਹੇ, ਭਾਵੇਂ ਉਹ ਨੌਜਵਾਨੀ ਸਿੱਖਾਂ ਦੀ ਹੋਵੇ, ਭਾਵੇਂ ਉਹ ਨੌਜਵਾਨੀ ਕਿਸੇ ਹੋਰ ਹੋਰ ਧਰਮ ਦੀ ਹੋਵੇ ਜਾਂ ਜਾਤ ਦੀ ਹੋਵੇ।
ਯਾ
ਇਹਨਾਂ ਨੂੰ ਕੋਈ ਕਿਸੇ ਦੀ ਕਿਸੇ ਦਾ ਮਤਲਬ ਹੀ ਆਪਣੇ ਢਿੱਡ ਭਰਨਾ, ਆਪਣੇ ਪੈਸੇ ਨਾਲ ਮਤਲਬ ਹੈ ਕਿ ਸਾਡੇ ਅਸੀਂ ਅਮੀਰ ਕਿੱਦਾਂ ਬਣ ਜਾਈਏ। ਤੇ ਢੱਠੇ ਖੂਹ ਚ ਪਵੇ ਪੰਥ ਤੇ ਢੱਠੇ ਖੂਹ ਚ ਪਵੇ ਸਿੱਖੀ, ਇਹਨਾਂ ਦਾ ਇਹ ਹਿਸਾਬ ਆ।
ਸੱਤ ਕੁਆਂਟਲ ਸੱਤ ਕੁਆਂਟਲ ਡਰੱਗ ਆਇਆ ਜੀ,
ਹਾਂਜੀ
ਉਹਦੇ ਵਿੱਚੋਂ ਇੱਕ can C beer ਦੀ, ਜਿਹਨੂੰ ਪੀ ਕੇ ਉਹ ਮੁੰਡੇ ਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ, ਇੱਕੀ ਸਾਲ ਦਾ ਬੱਚਾ ਸੀ।
ਜੀ ਜੀ ਜੀ।
ਤੇ ਸੱਤ ਕੁਆਂਟਲ ਨੇ ਸੱਤ ਕੁਆਂਟਲ ਨੇ ਕਿੰਨਿਆਂ ਦੀਆਂ ਜਾਨਾਂ ਲੈਣੀਆਂ ਸੀ।
ਜੇ ਉਹ ਨਾ ਹੁੰਦੀ ਤਾਂ ਪਤਾ ਨਹੀਂ ਸੀ ਲੱਗਣਾ।
ਜੀ ਬਿਲਕੁਲ।
ਹਨਾ, ਹੁਣ ਇੱਥੇ ਇੱਥੇ ਉਸ ਕੇਸ ਨਾਲ ਸੰਬੰਧਿਤ ਛੱਤੀ ਮਿਲੀਅਨ ਦੀ ਪ੍ਰਾਪਰਟੀ ਜਿਹੜੀ ਆ ਸੀਜ਼ ਹੋਈ ਆ।
ਹੁਣ ਆ ਜਿਹੜਾ
ਛੱਤੀ ਮਿਲੀਅਨ ਡਾਲਰ ਯਾਨੀ ਤਿੰਨ ਕਰੋੜ ਸੱਠ ਲੱਖ ਡਾਲਰ।
ਹੂੰ
ਤਿੰਨ ਕਰੋੜ ਸੱਠ ਲੱਖ ਨੂੰ ਪੰਜਾਹਾਂ ਨਾਲ ਗੁਣਾ ਕਰ ਲਓ,
ਹੂੰ
ਜੇ ਇੰਡੀਆ ਦੇ ਬਣਾਉਣੇ ਆ ਕਿੰਨੇ ਕਰੋੜ ਬਣ ਜਾਣਾ ਜਾਣੀ।
ਹਾਂਜੀ, ਹਾਂ, ਅਰਬਾਂ 'ਚ ਜਾਣਾ ਉਹ ਤੇ।
ਹਾਂ, ਇੰਨੀ ਪ੍ਰਾਪਰਟੀ ਕੁਝ ਸਾਲਾਂ ਦੇ ਵਿੱਚ,
ਹਾਂਜੀ।
ਜਿਨ੍ਹਾਂ ਦਾ ਕੋਈ ਕੰਮ ਦਾ ਵੀ ਇਦਾਂ ਦਾ ਰਿਕਾਰਡ ਨਹੀਂ ਤੁਹਾਨੂੰ ਮਿਲਣਾ ਪਈ ਇੰਨਾ ਕੰਮ ਕੀਤਾ ਹੋਊਗਾ ਜਾਣੀ।
ਨਹੀਂ, ਅੱਜ ਜਿਹੜਾ ਇਹ ਇਹ ਤੁਹਾਨੂੰ ਦੱਸ ਰਿਹਾ ਨਾ ਜਸਪਾਲ ਸਿੱਧੂ ਦਾ, ਜਿਹਦਾ ਨਾਮ ਵੱਜਦਾ ਆ ਭਾਈ ਸਾਹਿਬ ਦੇ ਅਟੈਕ ਦੇ ਵਿੱਚ, ਉਹ ਬੰਦਾ ਅੱਜ ਉਹਦਾ ਭਰਾ ਇਹ ਕੰਮ ਕਰ ਰਿਹਾ ਤੇ ਅੱਜ ਪਹਿਲੀ ਵਾਰੀ ਤਾਂ ਨਹੀਂ ਕੀਤੀ ਕੀਤਾ ਉਹਨੇ।
ਨਹੀਂ ਨਹੀਂ, ਉਹ ਪਤਾ ਨਹੀਂ ਕਦ ਦਾ ਚੱਲਦਾ ਹੈ ਜੀ, ਬਸ ਆਹੀ ਆਹੀ ਨੁਕਤਾ
ਇਹਨੂੰ ਹਾਂ, ਇਹਨੂੰ ਚਾਨਣ, ਇਹਨੂੰ ਪੂਰਾ ਚਾਨਣ ਹੋਣਾ, ਜਸਪਾਲ Singh ਸਿੱਧੂ ਨੂੰ ਪੂਰਾ ਚਾਨਣ ਹੋਣਾ ਹੋਣਾ ਆ ਕਿ ਵੀ ਇਹ ਕੰਮ ਕਰ ਰਿਹਾ ਹੈ।
ਯਾ।
ਏਦਾਂ ਤੇ ਨਹੀਂ ਹੈ ਨਾ ਵੀ ਘਰ ਦੇ ਵਿੱਚ ਭਰਾ ਰਹਿੰਦਾ ਹੈ ਤੇ ਉਹਨੂੰ ਪਤਾ ਹੀ ਨਹੀਂਗਾ ਕਿਵੇਂ ਮੇਰਾ ਭਰਾ ਕੀ ਕਰਦਾ ਆ।
ਨਹੀਂ ਨਹੀਂ, ਪ੍ਰਾਪਰਟੀ ਜਦੋਂ ਪੈਸਾ ਆਉਂਦਾ ਫਿਰ ਤਾਂ ਬੰਦਾ
ਹਾਂ, ਫਿਰ ਤਾਂ ਚੰਗਾ ਲੱਗਦਾ ਵੀ ਚਲੋ ਪੈਸਾ ਆ ਰਿਹਾ, ਭਰਾ ਕਰ ਰਿਹਾ, ਠੀਕ ਹੈ।
ਬਸ।
ਪਿੱਛੇ ਧੁੰਮੇ ਦਾ ਹੱਥ ਆ, ਧੁੰਮਾ ਅਹ, ਪੂਰਾ ਬਣਿਆ ਹੋਇਆ ਸਰਕਾਰੀ ਦਰਬਾਰੇ ਇਹਨਾਂ ਦਾ ਪੂਰਾ ਬੀਜੇਪੀ ਨਾਲ ਭਾਜਪਾ ਨਾਲ ਪੂਰੀ ਸਾਂਝ ਹੈਗੀ ਆ, ਬੈਠਣਾ ਉੱਠਣਾ ਹੈਗਾ ਆ।
ਹੂੰ।